ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਪਿੰਡ ਭਗਤਪੁਰ ਦੀ ਸਵੇਰ ਹਮੇਸ਼ਾ ਦੀ ਤਰ੍ਹਾਂ ਧੁੰਦ ਨਾਲ ਢਕੀ ਹੋਈ ਸੀ। ਕੱਚੀਆਂ ਗਲੀਆਂ ਵਿੱਚ ਲੋਕ ਆਪਣੇ ਆਪਣੇ ਕੰਮਾਂ ਤੇ ਜਾ ਰਹੇ ਸਨ, ਪਰ ਉਸ ਸਵੇਰ ਹਵਾ ਵਿੱਚ ਕੁਝ ਅਜੀਬ ਜਿਹਾ ਭਾਰ ਸੀ, ਡਰ, ਬੇਬਸੀ ਅਤੇ ਗੁੱਸੇ ਦਾ। ਇਸ ਸਾਰੇ ਦਾ ਕਾਰਨ ਸੀ ਥਾਣਾ ਇੰਚਾਰਜ ਦਰਸ਼ਨ ਸਿੰਘ। ਦਰਸ਼ਨ ਸਿੰਘ ਦਾ ਨਾਮ ਸੁਣਦੇ ਹੀ ਪਿੰਡ ਦੇ ਲੋਕਾਂ ਦੇ ਮੱਥੇ ਤੇ ਸਲਵੱਟੇ ਪੈ ਜਾਂਦੇ ਸਨ। ਉਹ ਪੁਲਿਸ ਦੀ ਵਰਦੀ ਪਹਿਨਦਾ ਸੀ, ਪਰ ਉਸ ਦੀ ਸੋਚ ਕਾਲੀ ਸੀ। ਉਸ ਦਾ ਥਾਣਾ ਇਨਸਾਫ ਦਾ ਕੇਂਦਰ ਨਹੀਂ, ਸਗੋਂ ਰਿਸ਼ਵਤ ਦੀ ਮੰਡੀ ਬਣ ਚੁੱਕਾ ਸੀ। ਕੋਈ ਵੀ ਕੰਮ, ਚਾਹੇ ਗੁੰਮ ਹੋਈ ਮੋਟਰਸਾਈਕਲ ਦੀ FIR ਹੋਵੇ ਜਾਂ ਝਗੜੇ ਦੀ ਰਾਜ਼ੀਨਾਮਾ, ਹਰ ਚੀਜ਼ ਦੀ ਕੀਮਤ ਤੈਅ ਸੀ। ਪਿੰਡ ਦਾ ਗਰੀਬ ਕਿਸਾਨ ਹਰਭਜਨ ਸਿੰਘ ਉਸ ਥਾਣੇ ਦੇ ਬਾਹਰ ਖੜ੍ਹਾ ਕੰਬ ਰਿਹਾ ਸੀ। ਉਸ ਦਾ ਪੁੱਤਰ ਮੰਗਲ ਪਿਛਲੀ ਰਾਤ ਬਿਨਾਂ ਕਿਸੇ ਗੁਨਾਹ ਦੇ ਫੜ ਲਿਆ ਗਿਆ ਸੀ। ਦੋਸ਼ ਸਿਰਫ ਇਹ ਸੀ ਕਿ ਮੰਗਲ ਨੇ ਦਰਸ਼ਨ ਸਿੰਘ ਦੇ ਭਤੀਜੇ ਨੂੰ ਝੂਠੀ ਰਿਸ਼ਵਤ ਦੇਣ ਤੋਂ ਇਨਕਾਰ ਕਰ ਦਿੱਤਾ। ਹਰਭਜਨ ਸਿੰਘ ਅੰਦਰ ਗਿਆ, ਹੱਥ ਜੋੜ ਕੇ ਬੋਲਿਆ, "ਸਾਹਿਬ ਜੀ, ਮੇਰਾ ਮੁੰਡਾ ਬੇਗੁਨਾਹ ਹੈ, ਗਰੀਬ ਆਦਮੀ ਹਾਂ, ਰਹਿਮ ਕਰੋ।" ਦਰਸ਼ਨ ਸਿੰਘ ਨੇ ਕੁਰਸੀ ਤੇ ਪਿੱਠ ਟਿਕਾਈ, ਮੁੱਛਾਂ ਨੂੰ ਤਾਉ ਦਿੱਤਾ ਤੇ ਠੰਡੇ ਲਹਿਜੇ ਵਿੱਚ ਕਿਹਾ, "ਰਹਿਮ ਤਾਂ ਰੱਬ ਕਰਦਾ ਹੈ, ਮੈਂ ਨਹੀਂ। ਜੇ ਮੁੰਡਾ ਚਾਹੀਦਾ ਹੈ ਤਾਂ 50,000 ਲੈ ਆ।" ਹਰਭਜਨ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। 50,000 ਉਸ ਲਈ ਪਹਾੜ ਵਰਗਾ ਸੀ। ਘਰ ਆ ਕੇ ਉਸਨੇ ਪਤਨੀ ਦੇ ਗਹਿਣੇ ਵੇਚੇ, ਗਾਂ ਗਿਰਵੀ ਰੱਖੀ, ਪਰ ਫਿਰ ਵੀ ਪੈਸੇ ਪੂਰੇ ਨਾ ਹੋਏ। ਇੱਧਰ ਦਰਸ਼ਨ ਦੀ ਜ਼ਿੰਦਗੀ ਸ਼ਾਨ ਸ਼ੌਕਤ ਨਾਲ ਭਰੀ ਹੋਈ ਸੀ। ਵੱਡਾ ਕੋਠਾ, ਮਹਿੰਗੀ ਗੱਡੀ, ਸ਼ਹਿਰ ਵਿੱਚ ਫਲੈਟ, ਸਭ ਕੁਝ ਰਿਸ਼ਵਤ ਦੇ ਪੈਸਿਆਂ ਨਾਲ। ਲੋਕ ਕਹਿੰਦੇ ਸਨ ਕਿ ਉਹ ਪੁਲਿਸ ਵਾਲਾ ਨਹੀਂ, ਡਾਕੂ ਹੈ ਜੋ ਵਰਦੀ ਵਿੱਚ ਛੁਪਿਆ ਹੋਇਆ ਹੈ। ਇੱਕ ਦਿਨ ਪਿੰਡ ਵਿੱਚ ਨਵਾਂ ਅਧਿਆਪਕ ਆਇਆ, ਅਮਨਦੀਪ ਸਿੰਘ। ਉਹ ਪੜ੍ਹਿਆ ਲਿਖਿਆ, ਨਿਆਂ ਤੇ ਵਿਸ਼ਵਾਸ ਰੱਖਣ ਵਾਲਾ ਨੌਜਵਾਨ ਸੀ। ਉਸ ਨੇ ਪਿੰਡ ਦੇ ਲੋਕਾਂ ਦੀ ਹਾਲਤ ਦੇਖੀ ਤੇ ਸਮਝ ਗਿਆ ਕਿ ਸਾਰੀ ਬੁਰਾਈ ਦੀ ਜੜ੍ਹ ਦਰਸ਼ਨ ਸਿੰਘ ਹੈ। ਅਮਨਦੀਪ ਨੇ ਲੋਕਾਂ ਨੂੰ ਇਕੱਠਾ ਕਰਕੇ ਕਿਹਾ, "ਜੇ ਅਸੀਂ ਖਾਮੋਸ਼ ਰਹੇ ਤਾਂ ਇਹ ਜ਼ੁਲਮ ਕਦੇ ਖਤਮ ਨਹੀਂ ਹੋਵੇਗਾ। ਕਾਨੂੰਨ ਸਾਡੇ ਨਾਲ ਹੈ, ਸਿਰਫ ਹਿੰਮਤ ਦੀ ਲੋੜ ਹੈ।" ਪਰ ਲੋਕ ਡਰੇ ਹੋਏ ਸਨ। "ਪੁੱਤਰ, ਪੁਲਿਸ ਨਾਲ ਕੌਣ ਲੜਦਾ ਹੈ? ਉਹ ਸਾਨੂੰ ਝੂਠੇ ਕੇਸਾਂ 'ਚ ਫਸਾ ਦੇਵੇਗਾ।" ਇਸੇ ਦੌਰਾਨ ਹਰਭਜਨ ਸਿੰਘ ਦਾ ਪੁੱਤਰ ਮੰਗਲ ਥਾਣੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਗਿਆ। ਇਹ ਖਬਰ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਅਮਨਦੀਪ ਨੇ ਫੈਸਲਾ ਕੀਤਾ ਕਿ ਹੁਣ ਚੁੱਪ ਰਹਿਣਾ ਪਾਪ ਹੈ। ਉਸ ਨੇ ਚੁੱਪਚਾਪ ਦਰਸ਼ਨ ਸਿੰਘ ਦੀਆਂ ਰਿਸ਼ਵਤਾਂ ਦੀਆਂ ਰਿਕਾਰਡਿੰਗਾਂ, ਵੀਡੀਓ ਅਤੇ ਗਵਾਹ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਕੁਝ ਇਮਾਨਦਾਰ ਸਿਪਾਹੀ ਵੀ ਅੰਦਰੋਂ ਤੰਗ ਆ ਚੁੱਕੇ ਸਨ, ਉਹ ਵੀ ਅਮਨਦੀਪ ਨਾਲ ਮਿਲ ਗਏ। ਇੱਕ ਰਾਤ ਦਰਸ਼ਨ ਸਿੰਘ ਰਿਸ਼ਵਤ ਲੈਂਦਾ ਹੋਇਆ ਕੈਮਰੇ ਵਿੱਚ ਕੈਦ ਹੋ ਗਿਆ। ਇਹ ਸਾਰੇ ਸਬੂਤ ਅਮਨਦੀਪ ਨੇ ਸਿੱਧੇ ਵਿਜੀਲੈਂਸ ਵਿਭਾਗ ਤੱਕ ਪਹੁੰਚਾ ਦਿੱਤੇ। ਕੁਝ ਦਿਨਾਂ ਬਾਅਦ ਸਵੇਰੇ-ਸਵੇਰੇ ਪਿੰਡ ਵਿੱਚ ਸਾਇਰਨ ਦੀ ਆਵਾਜ਼ ਗੂੰਜੀ। ਵਿਜੀਲੈਂਸ ਦੀ ਟੀਮ ਥਾਣੇ ਤੇ ਛਾਪਾ ਮਾਰ ਚੁੱਕੀ ਸੀ। ਦਰਸ਼ਨ ਸਿੰਘ ਦੇ ਘਰੋਂ ਕਰੋੜਾਂ ਦੀ ਨਕਦੀ, ਸੋਨਾ ਅਤੇ ਜਾਇਦਾਦ ਦੇ ਕਾਗਜ਼ ਮਿਲੇ। ਦਰਸ਼ਨ ਸਿੰਘ ਨੂੰ ਹੱਥਕੜੀਆਂ ਪਾ ਕੇ ਲੈ ਜਾਇਆ ਗਿਆ। ਉਹੀ ਦਰਸ਼ਨ ਸਿੰਘ ਜਿਸ ਦੇ ਸਾਹਮਣੇ ਲੋਕ ਕੰਬਦੇ ਸਨ, ਅੱਜ ਆਪ ਡਰਿਆ ਹੋਇਆ ਸੀ। ਪਿੰਡ ਭਗਤਪੁਰ ਵਿੱਚ ਅੱਜ ਖੁਸ਼ੀ ਸੀ, ਪਰ ਨਾਲ ਹੀ ਇੱਕ ਸਿੱਖਿਆ ਵੀ। ਜਦੋਂ ਇਨਸਾਫ ਖਿਲਾਫ ਜ਼ੁਲਮ ਖੜ੍ਹਾ ਹੋਵੇ ਤਾਂ ਸੱਚ ਨੂੰ ਇੱਕ ਦਿਨ ਜਿੱਤ ਮਿਲਦੀ ਹੀ ਹੈ। ਹਰਭਜਨ ਸਿੰਘ ਦਾ ਪੁੱਤਰ ਰਿਹਾਅ ਹੋ ਗਿਆ। ਅਮਨਦੀਪ ਨੂੰ ਪਿੰਡ ਵਾਲਿਆਂ ਨੇ ਪੁੱਤਰ ਵਾਂਗ ਦਰਜਾ ਦਿੱਤਾ ਅਤੇ ਥਾਣੇ ਵਿੱਚ ਇੱਕ ਨਵਾਂ ਇਮਾਨਦਾਰ ਅਫਸਰ ਆਇਆ। ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਇਹ ਹਰ ਉਸ ਪਿੰਡ ਦੀ ਕਹਾਣੀ ਹੈ ਜਿੱਥੇ ਅਜੇ ਵੀ ਕੋਈ ਦਰਸ਼ਨ ਸਿੰਘ ਵਰਦੀ ਦੇ ਪਿੱਛੇ ਲੁਕਿਆ ਬੈਠਿਆ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।